ਆ ਦੇਖੋ ਜੀ, ਮਾਤਾ ਜੀ ਆਪਣੇ ਪਰਿਵਾਰ ਤੋਂ ਵਿਛੜ ਗਏ ਆ। ਆ ਦੇਖੋ ਜੀ, ਕੋਈ ਇਹਨਾਂ ਨੂੰ ਸੁੱਧ ਬੁੱਧ ਨਹੀਂ ਹੈ, ਕੋਈ ਪਤਾ ਨਹੀਂ ਲੱਗ ਰਿਹਾ ਇਹਨਾਂ ਨੂੰ ਕਿਹੜੀ ਜਗ੍ਹਾ ਤੋਂ ਮੈਂ ਆਈ ਆ, ਕਿੱਦਾਂ ਵਾ। ਆਹ ਤੇ ਸਾਹਮਣੇ ਦੇਖੋ। ਹਾਂਜੀ ਵੀਰ ਜੀ, ਕਿਹੜੀ ਜਗ੍ਹਾ ਤੋਂ ਵੀਰ ਜੀ ਆਪਾਂ?
ਆਪਾਂ ਵੀਰ ਜੀ ਬਾਬਾ ਰਤਨਦੇਵ ਅਨਾਥ ਆਸ਼ਰਮ, ਪਿੰਡ ਮਰਹਾਣਾ, ਡਿਸਟ੍ਰਿਕਟ ਤਰਨਤਾਰਨ ਤੋਂ।
ਠੀਕ ਹੈ ਜੀ। ਤੇ ਸਰ, ਆਪਣਾ ਲੱਖਾ ਸਿੰਘ ਪਲਾਟਾਂ ਦੇ ਲਾਗੇ ਆਏ ਮਾਤਾ ਜੀ ਹੁਣੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਵੀਰ ਜੀ, ਇਸ ਵੀਰ ਜੀ ਹੁਣਾਂ ਨੇ ਮੈਨੂੰ ਫੋਨ ਲਾਇਆ ਸੀਗਾ, ਅੱਜ 4 ਵਜੇ ਲਾਇਆ, ਤੇ ਇਹਨਾਂ ਨੇ ਦੱਸਿਆ ਕਿ ਇੱਕ ਮੈਂਟਲੀ ਡਿਸਟਰਬ ਮਾਤਾ ਸਾਡੇ ਕੋਲ ਆ, ਜਿਨ੍ਹਾਂ ਨੇ ਅੰਮ੍ਰਿਤਪਾਨ ਵੀ ਕੀਤਾ ਵਾ ਤੇ 2-3 ਦਿਨ ਤੋਂ ਸਾਡੇ ਜਿਹੜੇ ਗਲੀਆਂ ਦੇ ਵਿੱਚ, ਸਾਡੇ ਏਰੀਆ ਦੇ ਵਿੱਚ ਮਾਤਾ ਫਿਰ ਰਿਹਾ ਜੀ। ਤੇ ਅੱਜ ਫਿਰ ਆਪਾਂ ਜਦੋਂ ਮਾਤਾ ਜੀ ਕੋਲ ਹੁਣ ਪਹੁੰਚੇ ਆ, ਤੁਹਾਡੇ ਸਾਰੇ ਸਾਹਮਣੇ ਆ, ਸਾਰਾ ਏਰੀਆ ਮਾਤਾ ਦੀ ਚਿੰਤਾ ਦੇ ਵਿੱਚ ਖੜਾ ਵਾ। ਤੇ ਜਦੋਂ ਮਾਤਾ ਜੀ ਨਾਲ ਆਪਾਂ ਕਾਉਂਸਲਿੰਗ ਕੀਤੀ ਤਾਂ ਮਾਤਾ ਜੀ ਨੇ ਆਪਣਾ ਪਿੰਡ ਦੁਬਲੀ ਦੱਸਿਆ ਤੇ ਦੁਬਲੀ ਆਪਣੇ ਵੀਰ ਜਸਬੀਰ ਸਿੰਘ ਆਪਣਾ ਲਿੰਕ ਹੈਗਾ ਸੀਗਾ, ਉਸ ਪਿੰਡ ਮਾਤਾ ਦੀਆਂ ਫੋਟੋਆਂ ਭੇਜੀਆਂ। ਉਹਨਾਂ ਨੇ ਕਿਹਾ ਕਿ ਹਾਂ, ਮਾਤਾ ਸਾਡੇ ਪਿੰਡ ਦੀ ਆ ਤੇ ਮਾਤਾ ਦਾ ਪਰਿਵਾਰ 2-3 ਦਿਨ ਤੋਂ ਮਾਤਾ ਨੂੰ ਥਾਂ ਥਾਂ ਤੇ ਲੱਭ ਰਿਹਾ ਵਾ ਜੀ। ਤੇ ਹੁਣ
ਜਿਨ੍ਹਾਂ ਨਾਲ ਤੁਹਾਡੀ ਗੱਲ ਹੋਈ ਆ, ਉਹ ਕੌਣ ਹੈ ਜੀ ਆਪਣਾ ਉੱਥੇ ਮੋਦਵਾਰ ਪਿੰਡ ਦੇ?
ਉਹ ਵੀਰ ਜੀ ਜਸਬੀਰ ਸਿੰਘ, ਜਸਬੀਰ ਸਿੰਘ ਆ ਦੁਬਲੀ ਪਿੰਡ ਤੋਂ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆ ਜਾਂਦਾ ਹੈ, ਪੱਟੀ ਹਲਕਾ।
ਅੱਛਾ, ਤੁਹਾਡੇ ਵਾਕਫ ਨੇ ਉਹ?
ਹਾਂ, ਮੇਰੇ ਵਾਕਫ ਨੇ, ਮੇਰੇ ਫਰੈਂਡ ਨੇ।
ਠੀਕ ਹੈ ਜੀ। ਤੇ ਕੀ ਕਹਿ ਰਹੇ ਹੁਣ ਆਪਣਾ ਉਹਦੇ ਬਾਰੇ?
ਉਹਨਾਂ ਨੇ ਮੈਨੂੰ ਹੁਣ ਇਹ ਕਿਹਾ ਵਾ ਕਿ ਵੇਟ ਕਰੇ, ਕਿਉਂਕਿ ਹੁਣ ਆਪਾਂ ਇਸ ਟਾਈਮ ਪੂਰੀ ਮਤਲਬ ਕਿ ਜਿਹੜੀ ਕੰਡੀਸ਼ਨ ਆ ਉਸ ਟਾਈਮ ਉੱਤੇ ਲਾਈਵ ਹੀ ਖੜੇ ਆ।
ਕੀ ਕਹਿ ਰਹੇ ਉਹਨਾਂ
ਤੇ ਉਹਨਾਂ ਨੇ ਕਿਹਾ ਕਿ ਤੁਸੀਂ 5 ਮਿੰਟ ਵੇਟ ਕਰੋ, ਮੈਂ ਤੁਹਾਨੂੰ ਪਰਿਵਾਰ ਦਾ ਨੰਬਰ ਪ੍ਰੋਵਾਈਡ ਕਰਾਉਣਾ ਵਾ। ਤੇ ਹੁਣ ਪਰਿਵਾਰ ਨਾਲ ਆਪਣਾ 2-3 ਮਿੰਟ ਦੇ ਵਿੱਚ ਵਿੱਚ ਆਪਣਾ ਕੰਟੈਕਟ ਹੋ ਜਾਊਗਾ।
ਠੀਕ ਆ ਸਰ। ਹਾਂਜੀ ਵੀਰ ਜੀ, ਇਹ ਵੀਰ ਜੀ ਮਾਤਾ ਜੀ ਹੁਣੀ ਆਪਣਾ ਸੁਲਤਾਨਵਿੰਡ ਰੋਡ ਤੇ ਆਏ ਸੀਗੇ।
ਹਾਂਜੀ।
ਨਿਕਲ ਕੇ ਹੀ ਆਪਣਾ ਕਹਿ ਰਹੇ ਆ ਇਹ ਵੀ ਚੁਪਹਿਰਾ ਸਾਹਿਬ ਤੋਂ। ਤੇ ਵੀਰ ਜੀ, ਇਹਨਾਂ ਦੇ ਪਰਿਵਾਰ ਵਾਲਿਆਂ ਨਾਲ, ਬ੍ਰਦਰ ਨਾਲ ਤੁਹਾਡੀ ਗੱਲ ਹੋਈ ਆ, ਉਹ ਕੀ ਕਹਿ ਰਹੇ ਆ ਉਹਦੇ ਬਾਰੇ?
ਵੀਰ ਜੀ, ਇਹਨਾਂ ਦੇ ਬ੍ਰਦਰ ਕਹਿ ਰਹੇ ਆ ਕਿ ਮਾਤਾ ਜੀ ਕੱਲ ਆਏ ਸੀਗੇ ਸਾਡੇ ਨਾਲ, ਇੱਥੇ ਦਰਬਾਰ ਸਾਹਿਬ ਆਏ ਸੀ ਤੇ ਇਹ ਮਾਤਾ ਜੀ ਥੋੜੇ ਦਿਮਾਗੀ ਡਿਸਟਰਬ ਆ, ਜਿਹਦਾ ਕਰਕੇ ਵੀ ਸਾਡੇ ਤੋਂ ਇਹ ਵਿਛੜ ਗਏ ਸੀਗੇ। ਤੇ ਅੱਜ ਵੀ ਹੁਣ ਇਸ ਟਾਈਮ ਰਾਤ ਦੇ 7, 7:30 ਹੋ ਗਏ ਆ ਤੇ ਇਹਨਾਂ ਦੀ ਭਤੀਜੀ ਤੇ ਇਹਨਾਂ ਦੀ ਭੈਣ ਉੱਥੇ ਲੱਭ ਰਹੇ ਆ, ਦਰਬਾਰ ਸਾਹਿਬ ਲੱਭ ਰਹੇ ਆ। ਤੇ ਵੀਰ ਜੀ ਕਹਿੰਦੇ ਆ ਕਿ ਤੁਸੀਂ ਇਹਨੂੰ ਆਪਣੇ ਕੋਲ ਲੈ ਜਾਓ ਤੇ ਅਸੀਂ ਸਵੇਰੇ ਆਣ ਕੇ ਤੁਹਾਡੇ ਕੋਲੋਂ ਲੈ ਜਾਵਾਂਗੇ।
ਸਰ, ਸਵੇਰੇ ਤੁਸੀਂ ਲੈ ਕੇ ਵੀ ਇਹ ਹੁਣ ਤੁਸੀਂ ਇਹਨਾਂ ਨੂੰ ਉੱਥੇ ਕੱਢ ਰਹੇ ਹੋ?
ਹਾਂ, ਹੁਣ ਆਪਣੇ ਕੋਲ ਬਾਬਾ ਰਤਨਦੇਵ ਅਨਾਥ ਆਸ਼ਰਮ ਪਿੰਡ ਮਰਹਾਣਾ ਲੈ ਕੇ ਚੱਲੇ ਆ।
ਆਪਣੇ ਕੋਲ ਲੈ ਕੇ ਜਾ ਰਹੇ ਹੋ?
ਉੱਥੇ ਮਾਤਾ ਵਰਗੀਆਂ ਮੇਰੇ ਕੋਲ 10-15 ਭੈਣਾਂ ਹੋਰ ਹੈਗੀਆਂ ਵਾ ਤੇ 60-70 ਭਗਤ ਵਾ ਜਿਹੜੇ ਮੈਂ ਮਤਲਬ ਕਿ ਮੇਲ ਵਾ ਤੇ 10 ਕੁ ਮੇਰੇ ਤੋਂ ਫੀਮੇਲ ਭੈਣਾਂ ਵਾ। ਤੇ ਅੱਜ ਮੈਂ ਲੈ ਕੇ ਚੱਲਿਆ ਵਾਂ ਤੇ ਦੁਬਲੀ ਜਿਹੜਾ ਪਿੰਡ ਵਾ ਪੱਟੀ ਸ਼ਹਿਰ ਦੇ ਲਾਗੇ ਪੈਂਦਾ ਤੇ ਉਹ ਸਵੇਰੇ ਮੇਰੇ ਕੋਲ ਆਣ ਕੇ ਹੈਂਡਓਵਰ ਮੈਂ ਉਹਨਾਂ ਨੂੰ
ਸਵੇਰੇ ਭਾਜੀ ਕੀ ਡਾਕੂਮੈਂਟਸ ਲਓਗੇ ਉਹਨਾਂ ਕੋਲ ਤੁਸੀਂ ਕਿ ਕਿਸ ਤਰ੍ਹਾਂ ਇਹਨਾਂ ਨੂੰ ਪਹੁੰਚਾਓਗੇ ਇਹਨਾਂ ਦੇ ਘਰ?
ਭਾਜੀ, ਉਹਨਾਂ ਨੇ ਫੋਨ ਆ ਹੋ ਗਿਆ ਵਾ, ਮੇਰੀ ਗੱਲ ਹੋ ਗਈ ਆ ਤੇ ਉਹ ਮੇਰੇ ਕੋਲ ਸਵੇਰੇ ਆਣ ਕੇ ਲੈ ਜਾਣਗੇ ਤੇ ਇਹਨਾਂ ਦਾ ਆਧਾਰ ਕਾਰਡ ਜਾਂ ਪਿੰਡ ਦਾ ਜਿਹੜਾ ਕੋਈ ਮੋਹਤਬਾਰ ਵੀਰ ਵਾ, ਉਹਨਾਂ ਦੇ ਸਾਹਮਣੇ ਇੱਕ ਵੀਡੀਓਗ੍ਰਾਫੀ ਕਰਕੇ ਉਹਨਾਂ ਨੂੰ ਹੈਂਡਓਵਰ ਕਰਾਂਗੇ।
ਠੀਕ ਹੈ ਸਰ।
ਤੇ ਧੰਨਵਾਦ ਜੀ। ਸੋ ਧੰਨਵਾਦ ਅਸੀਂ ਕਰਦੇ ਹਾਂ ਸਾਰੇ ਏਰੀਏ ਦਾ, ਸਾਰੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਹੁਣ ਮੇਰੇ ਇੱਥੇ ਮਗਰ ਭੈਣਾਂ ਵੀ ਹੈਗੀਆਂ ਵਾ, ਜਿਨ੍ਹਾਂ ਨੇ ਇਸ ਮਾਤਾ ਦੀ ਚਿੰਤਾ ਕੀਤੀ ਤੇ ਮਾਤਾ ਦਾ ਫਿਕਰ ਕੀਤਾ ਤੇ ਵੀਡੀਓ ਬਣਾ ਕੇ ਸਾਨੂੰ ਭੇਜੀ ਤੇ ਅੱਜ ਇਹ ਮਾਤਾ ਆਪਣੇ ਪਰਿਵਾਰ ਦੇ ਵਿੱਚ ਚੱਲੀ ਆ। ਜੇਕਰ ਤੁਹਾਨੂੰ ਵੀ ਕੋਈ ਦਿਮਾਗੀ ਡਿਸਟਰਬ ਭੈਣ ਭਰਾ ਜੇਕਰ ਤੁਹਾਨੂੰ ਕਿਤੇ ਕੋਈ ਮਿਲਦਾ ਵਾ, ਸਾਡਾ ਹਰ ਵੀਡੀਓ ਦੀ ਤਰ੍ਹਾਂ ਥੱਲੇ ਵੀ ਨੰਬਰ ਦਿੱਤਾ ਹੁੰਦਾ ਵਾ, ਤੁਸੀਂ ਸਾਨੂੰ ਫੋਨ ਕਾਲ ਕਰ ਸਕਦੇ ਜੀ। ਆਪਾਂ ਆਪਣੇ ਪੰਜਾਬੀ ਭਰਾਵਾਂ ਵਾਸਤੇ ਤੇ ਜ਼ਰੂਰ ਆਵਾਂਗੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਾਫੀ ਮੰਗਦਾ ਮੈਂ ਤੁਹਾਡੇ ਤੋਂ, ਫੋਨ ਬਹੁਤ ਜ਼ਿਆਦਾ ਕੀਤੇ ਸੀ ਵੀਰ ਨੇ ਤੇ ਫੋਨ ਔਖਾ ਹੋ ਗਿਆ।
ਨਾ, ਨਾ, ਕੋਈ ਗੱਲ ਨਹੀਂ, ਨਹੀਂ, ਕੋਈ ਗੱਲ ਨਹੀਂ,